ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਜਿਹੜੇ ਪੰਜਾਬ ਪੁਲਿਸ ਦੀ ਜਿਹੜੀ ਗੱਡੀ ਆ ਉਹਨੂੰ ਧੱਕਾ ਲਾਇਆ ਜਾ ਰਿਹਾ। ਮਨਜੀਤ ਸਿੰਘ ਰਾਏ ਜਿਹੜਾ ਖੁਦ ਡਰਾਈਵਰ ਸੀਟ ਦੇ ਉੱਪਰ ਬੈਠ ਕੇ ਪੰਜਾਬ ਪੁਲਿਸ ਦੀ ਇਹ ਗੱਡੀ ਜਿਹੜੀ ਬੱਸ ਜਿਹੜੀ ਅੱਗੇ ਲਗਾਈ ਹੋਈ ਸੀਗੀ, ਉਸ ਨੂੰ ਧੱਕਾ ਲਗਾ ਕੇ ਜਿਹੜੀ ਇਹ ਬੱਸ ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਅੱਗੇ ਲਿਜਾ ਰਹੇ ਆ। ਉਹ ਕਹਿੰਦੇ ਜਿਹੜਾ ਓਹਲਾ ਕੀਤਾ ਹੋਇਆ ਸੀ। ਦੇਖ ਸਕਦੇ ਹੋ ਤੁਸੀਂ ਇਹ ਬੱਸ ਜਿਹੜੀ ਹੈ ਪੰਜਾਬ ਪੁਲਿਸ ਦੀ ਜਿਹੜੀ ਇਹ ਬੱਸ ਜਿਹੜਾ ਲੈ ਗਏ ਆ ਅੱਗੇ ਨੂੰ, ਜਿਹੜਾ ਬੈਰੀਕੇਡਿੰਗ ਵੱਲ ਨੂੰ ਜਿਹੜਾ ਲੈ ਕੇ ਗਏ ਆ ਤੇ ਖੁਦ ਜਿਹੜਾ ਮਨਜੀਤ ਸਿੰਘ ਰਾਏ ਕਿਸਾਨਾਂ ਵੱਲੋਂ ਜਿਹੜਾ ਇਸ ਬੱਸ ਨੂੰ ਧੱਕਾ ਲਗਾ ਦਿੱਤਾ ਗਿਆ। ਜਿਹੜਾ ਦੇਖ ਸਕਦੇ ਤੁਸੀਂ ਮਨਜੀਤ ਸਿੰਘ ਰਾਏ ਹੋਣੀ ਜਿਹੜਾ ਬੱਸ ਨੂੰ ਜਿਹੜਾ ਖੁਦ ਜਿਹੜਾ ਡਰਾਈਵਰ ਸੀਟ ਤੇ ਬੈਠ ਕੇ ਸੀਗੇ ਤੇ ਇਹ ਬੱਸ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਅੱਗੇ ਜਿਹੜਾ ਧੱਕਾ ਲਗਾ ਕੇ ਜਿਹੜਾ ਅੱਗੇ ਤੋਰ ਦਿੱਤੀ ਗਈ ਹੈ। ਅੱਜ ਲੋਕ ਸਭਾ ਹਲਕਾ ਜਲੰਧਰ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਦੀ ਜਿਹੜੇ ਰੈਲੀ ਹੈ, ਉਸ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾਣਾ ਸੀਗਾ ਤੇ ਇੱਥੇ ਜਿਹੜਾ ਰੋਕਿਆ ਜਾ ਰਿਹਾ ਉਹਨਾਂ ਨੂੰ। ਪੰਜਾਬ ਪੁਲਿਸ ਜਿਹੜਾ ਇੱਥੇ ਲੱਗੇ ਹੋਏ ਆ, ਕਿਸਾਨ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੱਥੇ ਰੋਕ ਲਿਆ ਗਿਆ। ਜਿਹੜਾ ਹੁਣ ਆਪਸ ਦੇ ਵਿੱਚ ਜਿਹੜਾ ਕਿਸਾਨ ਅੱਗੇ ਵਧਣ ਦੇ ਲਈ ਕਹਿ ਰਹੇ ਆ, ਪਰ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਇੱਥੇ ਗੁਜਰਾਤ ਪੁਲਿਸ ਤੇ ਨਾਲ ਪੰਜਾਬ ਪੁਲਿਸ ਜਿਹੜਾ ਕਿਸਾਨਾਂ ਨੂੰ ਰੋਕ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਜਿਹੜਾ ਉਹ ਇਸ ਕਾਫਲੇ ਨੂੰ ਲੈ ਕੇ ਜਿਹੜਾ ਇੱਥੇ ਪਹੁੰਚੇ ਆ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਅੱਗੇ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸਾਨਾਂ ਨੂੰ ਜਿਹੜਾ ਅੱਗੇ ਨਹੀਂ ਵਧਣ ਦਿੱਤਾ ਜਾਵੇ, ਉਸ ਲਈ ਜਿਹੜਾ ਪੁਲਿਸ ਨੇ ਜਿਹੜਾ ਬੈਰਿੰਗ ਬੈਰੀਕੇਡਿੰਗ ਜਿਹੜੀ ਕੀਤੀ ਹੋਈ ਹੈ, ਜਿਹੜੀ ਗੱਡੀਆਂ ਵਗੈਰਾ ਜਿਹੜਾ ਆ ਜਿਹੜਾ ਰੈਲੀ ਵੱਲ ਨੂੰ ਗੱਡੀ ਜਾ ਰਹੀਆਂ, ਉਹ ਅੱਗੇ ਜਿਹੜੇ ਜਾਣ ਦੇ ਲਈ ਵੱਖਰਾ ਰਾਸਤਾ ਜਿਹੜਾ ਬੈਰੀਕੇਡਿੰਗ ਜਿਹੜਾ ਜਿਹੜਾ ਦੇਖ ਦੇਖ ਸਕਦੇ ਹੋ ਤੁਸੀਂ, ਐਸਪੀ ਫਗਵਾੜਾ ਜਿਹੜਾ ਪਹੁੰਚੇ ਹੋਇਆ ਇੱਥੇ। ਜਿਹੜਾ ਕਿਸਾਨਾਂ ਨੂੰ ਹੁਣ ਇੱਥੇ ਜਿਹੜਾ ਰੋਕ ਲਿਆ ਗਿਆ, ਫੋਰਸ ਜਿਹੜੀ ਲਗਾ ਦਿੱਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੋਹਰੇ ਅੱਗੇ ਜਿਹੜੀ ਬੈਰੀਕੇਡਿੰਗ ਜਿਹੜੀ ਕੀਤੀ ਹੋਈ ਹੈ, ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾਣਾ ਬਿਲਕੁਲ ਵੀ।
ਪੰਜਾਬ ਦੇ ਸਾਰੇ ਕੋਨੇ ਕੋਨੇ ਤੋਂ ਬੀਜੇਪੀ ਦੀ ਜਿਹੜੀ ਅੱਜ ਦੀ ਦੁਆਬੇ ਦੀ ਰੈਲੀ ਆ, ਉਹਦਾ ਵਿਰੋਧ ਕਰਨ ਲਈ ਪਹੁੰਚੇ।
ਦੇਖ ਸਕਦੇ ਤਸਵੀਰਾਂ ਜਿਹੜੀਆਂ ਕਿਸਾਨਾਂ ਵੱਲੋਂ ਜਿਹੜਾ ਅੱਗੇ ਵਧਣ ਜਾਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਨੂੰ ਰੋਕ ਲਿਆ ਗਿਆ ਹੈ, ਅੱਗੇ ਨਹੀਂ ਜਿਹੜਾ ਵਧਣ ਦਿੱਤਾ ਜਾ ਰਿਹਾ। ਇੱਧਰ ਦੇਖ ਸਕਦੇ ਜਿਹੜੀ ਕਿਸਾਨ ਜਥੇਬੰਦੀ ਜਿਹੜੇ ਝੰਡੇ ਲੱਗੇ ਹੋਏ ਆ, ਉਹ ਗੱਡੀ ਬਿਲਕੁਲ ਵੀ ਅੱਗੇ ਨਹੀਂ ਵਧਣ ਦਿੱਤੀ ਜਾ ਰਹੀ। ਰੈਲੀ ਸਥਾਨ ਜਿਹੜਾ ਪੀਏਪੀ ਦੇ ਵਿੱਚ ਹੋ ਰਿਹਾ, ਉਹ ਗੱਡੀ ਜਿਹੜੀ ਅੱਗੇ ਨਹੀਂ ਜਾਣ ਦਿੱਤੀ, ਨਹੀਂ ਅੱਗੇ ਜਾਣ ਦਿੱਤੀ ਜਾ ਰਹੀ ਪੁਲਿਸ ਦੇ ਨਾਲ।
ਕਿਉਂਕਿ ਜਥੇਬੰਦੀ ਦਾ ਜਿਹੜਾ ਝੰਡਾ ਲੱਗਾ ਹੋਇਆ ਹੈ ਗੱਡੀ ਦੇ ਉੱਪਰ, ਜਿਸ ਕਾਰਨ ਗੱਡੀ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਜਿਸ ਗੱਡੀ ਦੇ ਉੱਪਰ ਝੰਡਾ ਨਹੀਂ ਲੱਗਿਆ, ਉਹ ਗ- ਗੱਡੀਆਂ ਜਿਹੜੇ ਦੇਖ ਸਕਦੇ ਤੁਸੀਂ ਸਿੱਧਿਆਂ ਨਿਕਲਣ ਦਿੱਤੀ ਜਾ ਰਹੀਆਂ, ਪਰ ਜਿਸ ਗੱਡੀ ਦੇ ਉੱਪਰ ਝੰਡਾ ਲੱਗਾ ਹੋਇਆ ਕਿਸਾਨੀ ਦਾ, ਉਸ ਗੱਡੀ ਨੂੰ ਜਿਹੜਾ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਉਹ ਗੱਡੀ ਜਿਹੜੀ ਹੈ ਹੁਣ ਸਾਈਡ ਥਾਣੀ ਜਿਹੜੀ ਕਢਾਈ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਇਸ ਗੱਡੀ ਦੇ ਉੱਪਰ ਜਿਹੜਾ ਝੰਡਾ ਲੱਗਾ ਹੋਣ ਕਾਰਨ ਜਿਹੜਾ ਇਹ ਗੱਡੀ ਸਿੱਧੀ ਨਹੀਂ ਲੰਘਣ ਦਿੱਤੀ ਜਾ ਰਹੀ, ਜਦਕਿ ਬਾਕੀ ਜਿਹੜੀ ਗੱਡੀਆਂ ਆ ਸਿੱਧਾ ਲੰਘਣ ਦਿੱਤੀ ਜਾ ਰਹੀਆਂ। ਜਿਹੜਾ ਜਲੰਧਰ ਅੰਮ੍ਰਿਤਸਰ ਨੂੰ ਜਿਹੜਾ ਰਸਤਾ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਜਿਹੜਾ ਗੱਲ ਕਰ ਰਹੇ ਹਾਂ। ਕਿੱਥੇ ਜਾਣਾ ਭਾਈ ਤੁਸੀਂ? ਤੁਹਾਨੂੰ ਇੱਥੇ ਰੋਕਿਆ, ਕਿੱਥੇ ਜਾਣਾ ਸੀ?
ਸਾਨੂੰ ਯਾਦ ਹੈ, ਸਿੰਘੂ ਬਾਰਡਰ ਦੇ ਉੱਤੋਂ ਆਪਣੀ ਡਿਊਟੀ ਨਿਭਾ ਕੇ ਆਏ ਆ।
ਅੱਛਾ ਜੀ,
ਸਾਨੂੰ ਪੰਦਰਾਂ ਦਿਨ ਹੋ ਗਏ ਉੱਥੋਂ ਆਏ ਆ, ਅਸੀਂ ਹੁਣ ਅੰਮ੍ਰਿਤਸਰ ਚੱਲੇ ਆ।
ਅੱਛਾ ਜੀ, ਤੁਹਾਡੀ ਗੱਡੀ ਤੇ ਝੰਡਾ ਲੱਗਾ ਤਾਂ ਰੁਕੇ ਜੇ?
ਅਸੀਂ ਆਪਣੇ ਪਿੰਡ ਚੱਲੇ। ਸਾਨੂੰ ਝੰਡਾ ਲੱਗਾ ਤਾਂ ਡੱਕਿਆ।
ਹੂੰ ਬਾਕੀ ਗੱਡੀਆਂ ਸਾਰੇ ਜਾਣ ਦਿੰਦੇ।
ਇਹ ਕਰਕੇ ਕਹਿੰਦੇ ਸਾਈਡ ਥਾਣੀ ਨਿਕਲੋ, ਅਸੀਂ ਸਿੱਧਾ ਜਾਣਾ, ਅਸੀਂ ਅੰਮ੍ਰਿਤਸਰ ਨੂੰ ਜਾਣਾ। ਸਾਡਾ ਪਿੰਡ ਇੱਧਰ, ਅਸੀਂ ਇੱਧਰ ਕਿੱਧਰ ਜਾਵਾਂਗੇ? ਠੀਕ ਹੈ ਕਿ ਨਹੀਂ?
ਡਿਵਰਸ਼ਨ ਜਿਹੜੇ ਦਿੱਤਾ ਹੋਇਆ ਤਾਂ ਕਰਕੇ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ।
ਆਹ ਸਾਨੂੰ ਝੰਡਾ ਲੱਗਾ ਤਦ ਕਰਕੇ ਸਿੱਧੇ ਨਹੀਂ ਜਾਣ ਦੇਣਾ, ਪਰ ਅਸੀਂ ਇੱਧਰ ਪਾਸੇ ਨੂੰ ਕਿੱਧਰ ਜਾਵਾਂਗੇ? ਸਾਨੂੰ ਰਾਹ ਦਾ ਨਹੀਂ ਪਤਾ। ਅਸੀਂ ਅੰਮ੍ਰਿਤਸਰੋਂ ਆਏ, ਅਸੀਂ ਅੰਮ੍ਰਿਤਸਰ ਜਾਣਾ, ਜਿਹੜੀ ਮੇਨ ਗੱਲ ਆ।
ਠੀਕ ਹੈ ਜੀ, ਸੁਣ ਸਕਦੇ ਤੁਸੀਂ ਜਿਹੜੇ ਕਹਿ ਰਹੇ ਆ, ਅਸੀਂ ਬਾਰਡਰ ਤੋਂ ਜਿਹੜਾ ਡਿਊਟੀ ਦੇ ਕੇ, ਸ਼ੰਭੂ ਬਾਰਡਰ ਤੋਂ ਡਿਊਟੀ ਦੇ ਕੇ ਵਾਪਸ ਅਸੀਂ ਜਾ ਰਹੇ ਸੀ, ਅੰਮ੍ਰਿਤਸਰ ਜਾਣਾ ਸੀਗਾ, ਪਰ ਸਾਡੀ ਗੱਡੀ ਜਿਹੜਾ ਝੰਡਾ ਲੱਗਾ ਹੋਣ ਕਾਰਨ ਜਿਹੜਾ ਅੱਗੇ ਨਹੀਂ ਸਾਨੂੰ ਜਾਣ ਦਿੱਤਾ ਜਾ ਰਿਹਾ। ਜਿਹੜਾ ਡਿਵਰਸ਼ਨ ਦਿੱਤਾ ਹੋਇਆ ਉਧਰ ਨੂੰ ਜਾਣ ਦਿੱਤਾ ਜਾ ਰਿਹਾ, ਜਦਕਿ ਬਾਕੀ ਗੱਡੀਆਂ ਜਿਹੜੀਆਂ ਇੱਧਰ ਦੇਖ ਸਕਦੇ ਤੁਸੀਂ, ਜਿਹੜੇ ਬੀਜੇਪੀ ਦੇ ਆ ਜਿਹੜੇ ਰੈਲੀ ਦੇ ਵਿੱਚ ਜਿਹੜੇ ਜਾ ਰਹੇ ਆ ਵਰਕਰ, ਉਹਨਾਂ ਵੱਲੋਂ ਜਿਹੜਾ ਬੀਜੇਪੀ ਜਿੰਦਾਬਾਦ ਦੇ ਜਿਹੜੇ ਨਾਅਰੇਬਾਜ਼ੀ ਜਿਹੜੇ ਕੀਤੇ ਜਾ ਰਹੇ ਆ, ਇੱਧਰ ਮੁਰਦਾਬਾਦ, ਇੱਧਰ ਜਿੰਦਾਬਾਦ ਦੇ ਜਿਹੜੇ ਨਾਅਰੇਬਾਜ਼ੀ ਜਿਹੜੇ ਕੀਤੇ ਜਾ ਰਹੇ ਆ। ਜਿਹੜੇ ਰੈਲੀ ਵੱਲ ਨੂੰ ਪਿੱਛੇ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਜਿਹੜੇ ਪੰਜਾਬ ਪੁਲਿਸ ਦੀ ਜਿਹੜੀ ਗੱਡੀ ਆ ਉਹਨੂੰ ਧੱਕਾ ਲਾਇਆ ਜਾ ਰਿਹਾ। ਮਨਜੀਤ ਸਿੰਘ ਰਾਏ ਜਿਹੜਾ ਖੁਦ ਡਰਾਈਵਰ ਸੀਟ ਦੇ ਉੱਪਰ ਬੈਠ ਕੇ ਪੰਜਾਬ ਪੁਲਿਸ ਦੀ ਇਹ ਗੱਡੀ ਜਿਹੜੀ ਬੱਸ ਜਿਹੜੀ ਅੱਗੇ ਲਗਾਈ ਹੋਈ ਸੀਗੀ, ਉਸ ਨੂੰ ਧੱਕਾ ਲਗਾ ਕੇ ਜਿਹੜੀ ਇਹ ਬੱਸ ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਅੱਗੇ ਲਿਜਾ ਰਹੇ ਆ। ਉਹ ਕਹਿ ਰਹੇ ਜਿਹੜਾ ਓਹਲਾ ਕੀਤਾ ਹੋਇਆ ਸੀ। ਦੇਖ ਸਕਦੇ ਹੋ ਤੁਸੀਂ, ਇਹ ਬੱਸ ਜਿਹੜੀ ਹੈ ਪੰਜਾਬ ਪੁਲਿਸ ਦੀ ਜਿਹੜੀ ਇਹ ਬੱਸ ਜਿਹੜਾ ਲੈ ਗਏ ਹੈ ਅੱਗੇ ਨੂੰ, ਜਿਹੜਾ ਬੈਰੀਕੇਡਿੰਗ ਵੱਲ ਨੂੰ ਜਿਹੜਾ ਲੈ ਕੇ ਗਏ ਆ, ਤੇ ਖੁਦ ਜਿਹੜਾ ਮਨਜੀਤ ਸਿੰਘ ਰਾਏ ਕਿਸਾਨਾਂ ਵੱਲੋਂ ਜਿਹੜਾ ਇਸ ਬੱਸ ਨੂੰ ਧੱਕਾ ਲਗਾ ਦਿੱਤਾ ਗਿਆ। ਜਿਹੜਾ ਦੇਖ ਸਕਦੇ ਤੁਸੀਂ ਮਨਜੀਤ ਸਿੰਘ ਰਾਏ ਹੋਣੀ ਜਿਹੜਾ ਬੱਸ ਨੂੰ ਜਿਹੜਾ ਖੁਦ ਜਿਹੜਾ ਡਰਾਈਵਰ ਸੀਟ ਤੇ ਬੈਠ ਕੇ ਸੀਗੇ, ਤੇ ਇਹ ਬੱਸ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਅੱਗੇ ਜਿਹੜਾ ਧੱਕਾ ਲਗਾ ਕੇ ਜਿਹੜਾ ਅੱਗੇ ਤੋਰ ਦਿੱਤੀ ਗਈ ਹੈ, ਕਿਉਂਕਿ ਉਸ ਜਗ੍ਹਾ ਤੋਂ ਲਗਾਤਾਰ ਕਹਿ ਰਹੇ ਸੀ ਬੱਸ ਨੂੰ ਹਟਾਇਆ ਜਾਵੇ, ਪਰ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਡਰਾਈਵਰ ਨਹੀਂ ਮਿਲ ਰਿਹਾ ਹੈਗਾ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਮਨਜੀਤ ਸਿੰਘ ਰਾਏ ਹੋਣਾ ਨਾਲ। ਰਾਏ ਸਾਹਿਬ, ਰਾਏ ਸਾਹਿਬ,
ਉਧਰ ਚਲੋ ਸਾਰੇ।
ਲਗਾਤਾਰ ਜਿਹੜਾ ਤਲਖੀ ਵਾਲਾ ਮਾਹੌਲ, ਜਿਹੜਾ ਗਰਮੀ ਵਾਲਾ ਮਾਹੌਲ ਜਿਹੜਾ ਬਣਦਾ,
ਸਾਰੀ ਗੱਡੀਆਂ ਉਧਰ ਚਲੋ,
ਜਿਹੜਾ ਲਿੰਕ ਰੋਡ ਆ ਉਧਰ ਵਾਲੇ, ਕਿਉਂਕਿ ਜਥੇਬੰਦੀ ਨੂੰ ਉਧਰ ਕੀਤੇ ਜਾ ਰਹੇ, ਕਿਸਾਨ ਜਿਹੜੇ ਆ ਉਧਰ ਜਿਹੜਾ ਕੀਤੇ ਜਾ ਰਹੇ, ਜਿਹੜੇ ਪ੍ਰਸ਼ਾਸਨ ਨਾਲ ਜਿਹੜੇ ਗੱਲਬਾਤ ਹੋਈ ਹੈ, ਗੱਲਬਾਤ ਕਰਨ ਦੀ,
ਆਪਾਂ ਕਾਇਦੇ ਚ ਰਹਿਣਾ, ਜਿਹੜੀ ਕਾਇਦੇ ਵਾਲੀ ਗੱਲ।
ਕਿਉਂਕਿ ਕਹਿੰਦੇ ਕਿ ਟਕਰਾਅ ਵਾਲੀ ਸਥਿਤੀ ਨਾ ਬਣੇ, ਪ੍ਰਸ਼ਾਸਨ ਨਾਲ ਹੋਵੇ।
ਆ ਜਾਓ।
ਰਾਏ ਸਾਹਿਬ, ਅਸੀਂ ਦੇਖਿਆ ਹੁਣ ਬੱਸ ਜਿਹੜੀ ਪੁਲਿਸ ਦੀ ਪ੍ਰਸ਼ਾਸਨ ਦੀ ਬੱਸ ਜਿਹੜੀ ਲੱਗੀ ਹੋਈ ਸੀ, ਆਪ ਤੁਸੀਂ ਡਰਾਈਵਰ ਸੀਟ ਤੇ ਬੈਠੇ, ਕੀ ਨੌਬਤ ਕੀ ਆ ਗਈ ਪੁਲਿਸ ਪ੍ਰਸ਼ਾਸਨ ਨੂੰ? ਲਗਾਤਾਰ ਤੁਸੀਂ ਕਹਿ ਰਹੇ ਸੀਗੇ।
ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਸੀਗੇ ਕਿ ਸਾਨੂੰ ਤੁਸੀਂ ਜਿੱਥੇ ਰੋਕਿਆ ਸੀ ਉੱਥੇ ਰੁਕ ਗਏ। ਅਸੀਂ ਪੀਸਫੁਲੀ ਆਪਣਾ ਵਿਰੋਧ ਦਰਜ ਕਰਾਉਣਾ ਚਾਹੁੰਦੇ ਹਾਂ, ਪ੍ਰੋਟੈਸਟ ਦਰਜ ਕਰਾਉਣਾ ਚਾਹੁੰਦੇ ਹਾਂ। ਸਾਨੂੰ ਇੱਥੋਂ ਲਗਭਗ ਪੰਜ ਛੇ ਕਿਲੋਮੀਟਰ ਅੱਗੇ ਪੀਏਪੀ ਗਰਾਊਂਡ ਹੈ ਔਰ ਇੱਥੇ ਸਾਨੂੰ ਰੋਕ ਲਿਆ ਗਿਆ, ਪਰ ਇੱਥੇ ਵੀ ਜਿਹੜੀਆਂ ਮੋਹਰੇ ਬੱਸਾਂ ਲਾਈਆਂ ਸੀ ਉਹ ਪਿੱਛੇ ਨਹੀਂ ਸੀ ਕਰ ਰਿਹਾ ਪ੍ਰਸ਼ਾਸਨ। ਅਸੀਂ ਉਹਨਾਂ ਨੂੰ ਕਿਹਾ ਜਦੋਂ ਅਸੀਂ ਤੁਹਾਡੀ ਮੰਨ ਲਈ ਪੀਸਫੁਲੀ ਤੇ ਤੁਸੀਂ ਸਾਡੀ ਕਿਉਂ ਨਹੀਂ ਮੰਨ ਰਹੇ? ਉਹ ਡਰਾਈਵਰ ਦਾ ਬਹਾਨਾ ਲਾਉਂਦੇ ਸੀ। ਇਸ ਕਰਕੇ ਫਿਰ ਮੈਂ ਸਟੀਅਰਿੰਗ ਤੇ ਆਪ ਬੈਠਿਆ ਤੇ ਬੰਦਿਆਂ ਨੂੰ ਕਿਹਾ ਧੱਕਾ ਲਾਓ, ਬੱਸ ਅਸੀਂ ਪਰੇ ਕਰ ਦਿੰਦੇ। ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਪੁਲਿਸ ਔਰ ਜਿਹੜੇ ਲੋਕਲ ਇੱਥੇ ਦੇ ਅਫਸਰ ਆ ਉਹ ਸਹਿਯੋਗ ਨਹੀਂ ਦੇ ਰਹੇ, ਉਹ ਆਕਰੋਸ਼ ਲਿਆਉਣਾ ਚਾਹੁੰਦੇ ਸਾਡੇ ਲੋਕਾਂ ਨੂੰ। ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਇਹ ਪੰਜਾਬ ਸਰਕਾਰ ਜਾਣ ਲਵੇ, ਜੇ ਤੁਸੀਂ ਵੀ ਉਹਦਾ ਮੋਦੀ ਦਾ ਹੀ ਸਾਥ ਦੇਣਾ, ਜੇ ਤੁਸੀਂ ਵੀ ਬੀਜੇਪੀ ਦੀ ਝੋਲੀ ਪੈਣਾ ਤਾਂ ਫੇਰ ਆਉਣ ਵਾਲੇ ਸਮੇਂ 'ਚ ਆਪਣੀ ਵੀ ਤਿਆਰੀ ਕਰ ਰੱਖੋ, ਇੱਦਾਂ ਕਿਸਾਨ ਤੁਹਾਡੇ ਮੂਹਰੇ ਵੀ ਖੜਨਗੇ।
ਅੱਛਾ, ਦੇਖਿਆ ਅਸੀਂ ਕਿ ਜਿਹੜੀ ਟੁਕੜੀਆਂ ਹੈਗੀਆਂ ਪੰਜਾਬ ਪੁਲਿਸ ਤੋਂ ਇਲਾਵਾ ਜਿਹੜੀ ਹੋਰ ਵੀ ਬਾਹਰਲੇ ਸੂਬਿਆਂ ਦੀ ਵੀ ਜਿਹੜੀ ਇੱਥੇ ਪੁਲਿਸ ਲੱਗੀ ਹੋਈ ਹੈ ਜਾਂ ਹੋਰ ਟੁਕੜੀਆਂ ਜਿਹੜੀ ਲੱਗੀਆਂ ਹੋਈਆਂ।
ਦੇਖੋ, ਇਹ ਕਲੀਅਰ ਕੱਟ ਹੈ ਕਿ ਇਹ ਜਿਹੜਾ ਸਾਡਾ ਭਗਵੰਤ ਮਾਨ ਹੈ ਇਹ ਗੋਡੇ ਟੇਕੇ ਹੋਏ ਨੇ ਨੇ ਜਿਹੜਾ ਸੀਐਮ ਪੰਜਾਬ ਦਾ ਉਹ ਡਰਾਮੇ ਕਰਦਾ ਮੈਂ ਤੁਹਾਡਾ ਵਕੀਲ ਹੈ, ਪਰ ਉਹ ਵਕੀਲ ਇਸ ਵੇਲੇ ਬੀਜੇਪੀ ਦਾ ਹੈ, ਵਕੀਲ ਹੈਗਾ ਇਸ ਵੇਲੇ ਨਰਿੰਦਰ ਮੋਦੀ ਦਾ। ਗੋਡੇ ਟੇਕੇ ਹੋਏ ਨੇ ਉਹਦਿਆਂ ਦੇ ਇਸ਼ਾਰੇ ਤੇ ਬਾਹਰੋਂ ਪੈਰਾਮਿਲਟਰੀ ਫੋਰਸ ਲਿਆ ਕੇ ਪਹਿਲਾਂ ਵੀ ਸਾਡੇ ਨੌਜਵਾਨ ਚੱਕੇ, ਹੁਣ ਵੀ ਸਾਡੇ ਜਿਹੜੇ ਬੱਚੇ ਆ, ਸਾਡੇ ਨੌਜਵਾਨ ਆ, ਉਹ ਸ਼ਹੀਦ ਕਰਵਾਏ। ਇੱਕ ਤੇ ਪਰਚਾ ਨਹੀਂ ਦਰਜ ਕੀਤਾ, ਜ਼ੀਰੋ ਐਫ ਆਈ ਆਰ ਦਰਜ ਕੀਤੀ ਔਰ ਆਪਣੀ ਫੋਰਸ ਪਿੱਛੇ ਹਟਾ ਲਈ। ਇਹਦੀ ਹੱਦ ਦੇ ਅੰਦਰ ਆ ਕੇ ਡਰੋਨਾਂ ਉਹਨੀ ਸਾਡੇ ਬੰਦੇ ਇੰਜਰਡ ਕੀਤੇ। ਅੱਜ ਵੀ ਉਹਨਾਂ ਦੀ ਸਪੋਰਟ ਤੇ ਫੋਰਸਾਂ ਲਾ ਕੇ ਸਾਨੂੰ ਜਿਹੜਾ ਆਪਣੀ ਜਿਹੜੀ ਬੋਲਣ ਦੀ ਆਵਾਜ਼ ਹੈ ਉਹਨੂੰ ਦਬਾ ਰਿਹਾ ਹੈ।
ਹੁਣ ਕੀ ਕੁਛ ਇੱਥੇ ਪ੍ਰੋਟੈਸਟ ਕਿੱਦਾਂ ਦਾ ਰਹੇਗਾ, ਅੱਗੇ ਵਧਿਆ ਜਾਏਗਾ ਜਾਂ ਇੱਥੇ ਰੁਕਿਆ?
ਹਾਲ ਦੀ ਘੜੀ ਇੱਥੇ ਅਸੀਂ ਰੁਕੇ ਹਾਂ, ਬਾਕੀ ਭਰਾਤਰੀ ਜਥੇਬੰਦੀਆਂ ਆ ਰਹੀਆਂ, ਫਿਰ ਆਇਆ ਤੇ ਫੈਸਲਾ ਬਾਕੀ ਲਵਾਂਗੇ।
ਧੰਨਵਾਦ ਜੀ। ਸੁਣ ਸਕਦੇ ਹੋ ਤੁਸੀਂ, ਪਿੱਛੇ ਵੀ ਦੇਖ ਸਕਦੇ ਜਿਹੜਾ ਫੋਰਸ ਜਿਹੜੀ ਇੱਥੇ ਲੱਗੀ ਹੋਈ ਹੈਗੀ ਹੈ, ਅੱਗੇ ਤੁਸੀਂ ਜਿਹੜੀ ਹੈ ਦੂਜੇ ਸੂਬਿਆਂ ਦੀ ਜਿਹੜੀ ਫੋਰਸ ਇੱਥੇ ਲਗਾਈ ਗਈ ਹੈ, ਜਿਹਨਾਂ ਵੱਲੋਂ ਇੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਰੋਕਿਆ ਗਿਆ ਹੈ। ਜਿਹੜਾ ਪਰਲੇ ਸਾਈਡ ਤੋਂ ਜਿਹੜਾ ਮੇਨ ਹਾਈਵੇ ਆ ਉੱਥੋਂ ਜਿਹੜਾ ਟ੍ਰੈਫਿਕ ਅੱਗੇ ਨੂੰ ਵਧ ਰਿਹਾ, ਰੈਲੀ ਵੱਲ ਨੂੰ ਜਿਹੜੀਆਂ ਬੱਸਾਂ ਜਾਣੀਆਂ ਜਾਂ ਹੋਰ ਟ੍ਰੈਫਿਕ ਜਿਹੜਾ ਉਹ ਅੱਗੇ ਨੂੰ ਜਿਹੜਾ ਜਾ ਰਿਹਾ। ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਇੱਥੇ ਹੁਣ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿਹੜੀਆਂ ਬੱਸਾਂ ਜਾ ਰਹੀਆਂ ਜਾਂ ਜਿਹੜੇ ਵੀ ਕੋਈ ਉਮੀਦਵਾਰ ਹੈ ਜਿਹੜਾ ਇੱਥੋਂ ਲੰਘ ਰਹੇ ਆ ਅੱਗੇ ਨੂੰ ਰੈਲੀ ਸਥਾਨਾਂ ਨੂੰ, ਉਹਨਾਂ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਜਿਹੜੇ ਕੀਤੀ ਜਾ ਰਹੀ ਹੈ।
ਬਾਜਵਾ ਸਾਹਿਬ, ਇੱਥੇ ਅਸੀਂ ਦੇਖਿਆ ਹੁਣ ਇੱਥੇ ਕਾਫੀ ਤਲਖੀ ਵਾਲਾ ਮਾਹੌਲ ਵੀ ਬਣਿਆ ਸੀਗਾ, ਬੱਸ ਵੀ ਜਿਹੜੀ ਆਪ ਹੀ ਅੱਗੇ ਕਰਨੀ ਪਈ ਆ, ਹੁਣ ਇੱਥੇ ਰੋਕ ਲਿਆ ਗਿਆ, ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈ?
ਦੇਖੋ ਜੀ, ਇਹ ਪੰਜਾਬ ਸਰਕਾਰ ਦੀ ਨੀਤੀ ਮਾੜੀ। ਉਹ ਪੰਜਾਬ ਦੇ ਵਿੱਚ ਆਇਆ ਪੰਜਾਬੀਆਂ ਨੂੰ ਮਿਲਣ ਤੇ ਉਹ ਸਾਨੂੰ ਰੋਕ ਰਹੇ ਨੇ। ਦਿੱਲੀ ਜਾਂਦੇ ਆ ਤਾਂ ਰੋਕ ਰਹੇ ਨੇ। ਅਗਲੀ ਰਣਨੀਤੀ ਇਹ ਆ ਕਿ ਅਸੀਂ ਪੀਸਫੁੱਲੀ ਜਾਣਾ, ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਜਾਣਾ। ਧੱਕਾ ਮੁੱਕੀ ਅਸੀਂ ਕਰਦੇ ਨਹੀਂ, ਪਰ ਆਪਾਂ ਪ੍ਰਸ਼ਾਸਨ ਨੂੰ ਕਹਿੰਦੇ ਆ ਕੋਈ ਵੀ ਬੀਜੇਪੀ ਵਾਲਾ ਜੇ ਨਾਰਾ ਲਾ ਕੇ ਜਾ ਰਿਹਾ ਤੇ ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਕਾਰਨ ਕੀ ਕਿ ਤਲਖੀ ਵਾਲਾ ਬਣਿਆ, ਗੁੱਸਾ ਕਿ ਸਾਡਾ ਪੰਜਾਬ, ਸਾਡਾ ਜਲੰਧਰ ਸਾਨੂੰ ਮੋਦੀ ਨੂੰ ਮਿਲਣ ਦਿੱਤਾ ਜਾ ਰਿਹਾ।
ਕੀ ਮੰਗ ਕੀ ਕਰਨੇ ਚਾਹੁੰਦੇ ਆ ਤੁਸੀਂ? ਕੀ ਮੰਗਾਂ ਆਪਣੀਆਂ, ਉਹੀ ਡਿਮਾਂਡਾਂ ਆ ਦੁਬਾਰਾ?
ਨਹੀਂ, ਮੰਗਾਂ ਇਹ ਆ ਜੀ, ਮੋਦੀ ਕਹਿੰਦਾ ਜੀ ਪੰਜਾਬ ਮੇਰਾ ਆਪਣਾ ਖੂਨ ਹੈ, ਆਪਣਾ ਖੂਨ ਹੈ ਤੇ ਆਪਣੇ ਖੂਨ ਨਾਲ ਗੱਲ ਕਰਨ ਤੋਂ ਡਰਦਾ ਕਿਉਂ ਹੈ? ਉਹ ਕਿਉਂ ਡਰਦਾ ਹੈ? ਇਸ ਕਰਕੇ ਡਰਦਾ ਹੈ ਕਿ ਉਹ ਗਲਤ ਹੈ। ਜੇ ਸਹੀ ਹੁੰਦਾ ਤਾਂ ਉਹਨੂੰ ਡਰ ਨਾ ਹੁੰਦਾ। ਇਹਨਾਂ ਦੀਆਂ ਬੱਸਾਂ ਕੈਮਰੇ ਵਾਲੇ ਨੂੰ ਵਿਖਾ ਦਿਓ, ਇੱਕ ਇੱਕ ਬੱਸ 'ਚ ਇਸ ਚਾਰ ਬੰਦੇ ਨੇ ਔਰ ਤਿੰਨ ਤਿੰਨ ਸੌ ਚਾਰ ਚਾਰ ਸੌ ਦਿਹਾੜੀ ਵਾਲਾ ਆ, ਕੋਈ ਲੋਕ ਨਹੀਂ ਆਏ ਇਹਨਾਂ ਨਾਲ।
ਧੰਨਵਾਦ ਜੀ। ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜੇ ਨਾਅਰੇਬਾਜ਼ੀ ਜਿਹੜੇ ਕੀਤੇ ਜਾ ਰਹੇ, ਹੱਥਾਂ ਦੇ ਵਿੱਚ ਜਿਹੜਾ ਬੈਨਰ ਫੜਿਆ ਹੋਇਆ, ਭਾਰਤ ਕਿਸਾਨਾਂ ਨੂੰ ਦੁਆਬਾ ਸਾਡਾ ਕੀ ਕਸੂਰ, ਬਾਰਾਂ ਜਿਹੜੇ ਆ ਉਹਨਾਂ ਦੀਆਂ ਮੰਗਾਂ ਜਿਹੜੀਆਂ ਲਿਖੀਆਂ ਹੋਈਆਂ। ਇੱਥੇ ਕੀ ਕੁਛ ਹੈਗਾ, ਸਾਰੇ ਨਾਅਰੇਬਾਜ਼ੀ ਜਿਹੜੇ ਇੱਥੇ ਕੀਤੇ ਜਾ ਰਹੇ, ਵੱਖ-ਵੱਖ ਜਥੇਬੰਦੀਆਂ ਕਾਲੇ ਝੰਡੇ ਲੈ ਕੇ ਜਿਹੜੇ ਹੱਥਾਂ ਦੇ ਵਿੱਚ ਕਾਲੇ ਝੰਡੇ ਜਿਹੜੇ ਦਿਖਾਏ ਜਾ ਰਹੇ ਆ। ਇੱਥੋਂ ਜਿਹੜੇ ਵੀ ਬੱਸਾਂ ਜਾ ਰਹੀਆਂ ਜਾਂ ਜਿਹੜੇ ਵੀ ਉਮੀਦਵਾਰ ਜਿਹੜੇ ਇੱਥੋਂ ਨਿਕਲ ਰਹੇ ਆ, ਲਗਾਤਾਰ ਜਿਹੜੇ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਭਾਰੀ ਗਿਣਤੀ ਵਿੱਚ ਜਿਹੜੇ ਇੱਥੇ ਪੁਲਿਸ ਫੋਰਸ ਜਿਹੜੀ ਤੈਨਾਤ ਹੈ, ਪੰਜਾਬ ਪੁਲਿਸ ਹੈ, ਹੋਰ ਜਿਹੜੇ ਦੂਜੇ ਸੂਬਿਆਂ ਤੋਂ ਪੁਲਿਸ ਜਿਹੜੀ ਆਈਆਂ ਹੋਈਆਂ ਉਹ ਇੱਥੇ ਜਿਹੜਾ ਤੈਨਾਤ ਕੀਤੀਆਂ ਹੋਈਆਂ। ਹੁਣ ਇੱਥੇ ਹੀ ਜਿਹੜਾ ਕਰੀਬ ਪੰਜ ਛੇ ਕਿਲੋਮੀਟਰ ਪਿੱਛੇ ਜਿਹੜਾ ਕਿਸਾਨਾਂ ਨੂੰ ਜਿਹੜਾ ਇੱਥੇ ਰੋਕ ਲਿਆ ਗਿਆ ਹੈ। ਹੁਣ ਦੇਖਦੇ ਹਾਂ ਹੁਣ ਅਗਲੀ ਰਣਨੀਤੀ ਇਹਨਾਂ ਦੀ ਕੀ ਰਹਿੰਦੀ ਹੈ, ਇੱਥੇ ਰੋਕਦੇ ਆ ਜਾਂ ਅੱਗੇ ਨੂੰ ਵੱਧਦੇ ਆ। ਹਨੀ ਦੇ ਨਾਲ ਮਨੀਸ਼ ਬਾਵਾ, PTC News, ਫਗਵਾੜਾ।